ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਛਲੇ ਸਾਲ ਵੀ ਧਰਨਾ ਲੱਗਾ ਸੀ ਜਦੋਂ ਸੈਨੇਟ ਨੂੰ ਭੰਗ ਕੀਤਾ ਜਾ ਰਿਹਾ ਸੀਗਾ, ਤੇ ਉਸ ਟਾਈਮ ਤੇ ਵੀ ਮੁੜ ਕੇ ਸਰਕਾਰ ਨੇ ਉਹ ਚੀਜ਼ ਵਾਪਸ ਲੈ ਲਈ, ਤੇ ਅੱਜ ਫਿਰ ਦੁਬਾਰਾ ਇਹ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬੀਆਂ ਦੀ ਇੱਕ ਬੜੀ ਸ਼ਾਨਦਾਰ ਇਤਿਹਾਸ ਹੈ ਇਹਦਾ, ਤੇ ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਧੱਕੇ ਨਾਲ ਜਾਂ ਪੰਜਾਬ ਸਰਕਾਰ ਵੀ ਨਾਲ ਮਿਲੀ ਹੋਈ ਆ, ਇਹ ਤੋਂ ਜਿਹੜਾ ਪੰਜਾਬ ਦਾ ਹੱਕ ਜਿਹੜਾ ਉਹ ਖਤਮ ਕਰਨ ਵਾਸਤੇ ਉਹ ਆਪਣੀ ਮਨਮਰਜ਼ੀ ਕੇਂਦਰ ਚਲਾਉਣੀ ਚਾਹ ਰਿਹਾ। ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਬਰਦਾਸ਼ਤ ਨਹੀਂ ਗੀ, ਤੇ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਇਹ ਪੰਜਾਬ ਦੇ CM ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਇਹਦੇ 'ਚ ਪੰਜਾਬ ਦੇ ਜਿਹੜਾ ਇਹਦਾ ਹੱਕ ਆ ਯੂਨੀਵਰਸਿਟੀ ਦਾ, ਇਹ ਪੰਜਾਬ ਕੋਲ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਇੰਟਰ ਸਟੇਟ ਯੂਨੀਵਰਸਿਟੀ ਸੀ, ਹੁਣ ਬਾਕੀ ਉਹਨਾਂ ਨੇ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹ ਜਿਹੜੀ ਹੈ ਇਹ 'ਤੇ ਜਿਹੜਾ ਫੁੱਲ ਅਧਿਕਾਰ ਜਿਹੜਾ ਪੰਜਾਬ ਦਾ ਹੋਣਾ ਚਾਹੀਦਾ ਤੇ ਪੰਜਾਬ ਨੂੰ ਇਹ ਯੂਨੀਵਰਸਿਟੀ ਮਿਲਣੀ ਚਾਹੀਦੀ ਤੇ ਪੰਜਾਬ ਸਰਕਾਰ ਨੂੰ ਆਪਣੇ ਕੰਟਰੋਲ 'ਚ ਲੈਣੀ ਚਾਹੀਦੀ ਹੈ।
ਤੁਸੀਂ ਅੱਜ ਇੱਥੇ ਪਹੁੰਚੇ ਸੀਗੇ, ਤੁਹਾਡੀ ਆਪ ਦੀ ਜਥੇਬੰਦੀ ਦੇ ਵੱਲੋਂ ਜਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ ਜਿਹੜਾ ਇਹਨਾਂ ਨਾਲ ਕੀਤਾ ਜਾਏਗਾ?
ਨਹੀਂ, ਅਸੀਂ ਤੇ ਇਹਦੀ ਜਿਹੜੀ ਇਹ ਸਾਡੀ ਪੰਜਾਬ ਦੇ ਹੱਕਾਂ ਦੀ ਲੜਾਈ ਵਾਸਤੇ ਅਸੀਂ ਇਹਨਾਂ ਨੌਜਵਾਨਾਂ ਨਾਲ ਜਿਹੜੇ ਹੋਰ ਵੀ ਸਾਡੇ ਹੱਕ ਆ BBMB ਦਾ, ਦੂਜਿਆਂ ਤੀਜਿਆਂ ਦਾ, ਅਸੀਂ ਉੱਥੇ ਡਟ ਕੇ ਲੜਾਈ ਕਰਾਂਗੇ, ਲੜਾਈ ਲੜਾਂਗੇ, ਕਿਉਂਕਿ ਪੰਜਾਬ ਨੂੰ ਇਹ ਪੰਜਾਬ ਦੀ ਹੋਂਦ ਹਸਤੀ ਨੂੰ ਮਿਟਾਉਣ ਵਾਸਤੇ ਜਿਹੜੇ ਕੇਂਦਰ ਸਰਕਾਰ ਦਿਨ ਬ ਦਿਨ ਜਿਹੜੇ ਪੰਜਾਬ ਦੇ ਹੱਕ ਆ ਉਹ ਖੋਹੇ ਜਾ ਰਹੇ ਆ, ਉਹ ਪੰਜਾਬੀ ਜਾਂ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ। ਅਸੀਂ ਤੇ ਇਹ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪੋ ਆਪਣੇ ਸਵਾਰਥਾਂ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੇ ਹਾਲਾਤਾਂ 'ਚ ਜੋ ਕੁਝ ਵੀ ਵਾਪਰ ਰਿਹਾ, ਇਹਦੇ ਵਾਸਤੇ ਸਾਰੇ ਜਣੇ ਇੱਕ ਹੋ ਕੇ ਇਹ ਜਿਹੜੀਆਂ ਕੇਂਦਰ ਸਰਕਾਰ ਸਾਡੇ ਤੇ ਨਵੇਂ ਤੋਂ ਨਵੇਂ ਕੋਈ ਇਹ ਸਾਡੇ ਹੱਕ ਖੋਹ ਰਹੀ ਆ, ਉਹਦੇ ਵਾਸਤੇ ਆਪਾਂ ਨੂੰ ਲਾਮਬੰਦ ਹੋ ਕੇ ਤੇ ਇਹ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਉਣ ਦੀ ਲੋੜ।
ਤਰਨਤਾਰਨ ਇਲੈਕਸ਼ਨ 'ਚ ਵੀ ਮੁੱਦਾ ਇਸ ਦੀ ਗੱਲ ਉਠਾਓਗੇ ਤੁਸੀਂ ਉੱਥੇ, ਕਿਉਂਕਿ ਸਾਰੇ ਪੋਲੀਟੀਸ਼ੀਅਨ ਉੱਥੇ, ਬੀਜੇਪੀ ਤਮਾਮ ਉੱਥੇ ਲੀਡਰ ਪਹੁੰਚੇ ਹੋਏ ਨੇ, ਤੇ ਰਾਜੇ ਵੜਿੰਗ ਬਾਰੇ ਵੀ ਜਾਣਨਾ ਚਾਹਾਂਗੇ, ਤੁਹਾਡੀ ਕੀ ਉਹਨਾਂ ਤੇ ਰਿਐਕਸ਼ਨ ਹੈਗਾ ਜਿਹੜਾ?
ਨਹੀਂ, ਮੇਰੇ ਖਿਆਲ ਹੈ ਕਿ ਸਾਨੂੰ ਇਹ ਜਿਹੜਾ ਅੱਜ ਦਾ ਮਸਲਾ ਵਾ ਇਹ ਯੂਨੀਵਰਸਿਟੀ ਦਾ ਹੀ ਆ, ਤੇ ਯੂਨੀਵਰਸਿਟੀ ਵਾਸਤੇ ਅਸੀਂ ਮੇਰੇ ਖਿਆਲ ਹੈ ਕਿ ਸਾਡੀ ਜਿਹੜੀ ਆ ਇੱਕ ਬਹੁਤ ਵੱਡੀ ਧਰੋਹਰ ਆ, ਤੇ ਇਹਨੂੰ ਅਸੀਂ ਇੱਦਾਂ ਆਪਣੀ ਮਨਮਰਜ਼ੀ ਨਹੀਂ ਕਰਨ ਦੇਵਾਂਗੇ ਕੇਂਦਰ ਨੂੰ ਕਿ ਜਿੱਦਾਂ ਸਾਡੇ ਹੱਕਾਂ ਤੇ ਆ ਕੇ ਡਾਕਾ ਮਾਰ ਕੇ ਸਾਡੀ ਨੌਜਵਾਨੀ ਨੂੰ ਵਿੱਦਿਆ ਤੋਂ ਵਿਹੀਣ ਕਰਕੇ ਉਹ ਆਪਣੇ ਜਿੱਦਾਂ ਆਪਣੇ ਉਹ ਹਾਲਾਤ ਜਿਹੜੇ ਗਲਤ ਪਾਸੇ ਨੂੰ ਪੈਦਾ ਕਰ ਰਹੇ ਆ, ਉਹ ਬਰਦਾਸ਼ਤ ਨਹੀਂ ਹੋਣਗੇ। ਅਸੀਂ ਸਾਰੇ ਜਣੇ ਇਹਨਾਂ ਨੌਜਵਾਨਾਂ ਦਾ, ਇਹਨਾਂ ਨੂੰ ਵੀ ਕਹਿੰਦੇ ਕਿ ਤੁਸੀਂ ਪੋਲੀਟੀਕਲ ਤੌਰ ਤੇ ਵੀ ਅੱਗੇ ਆਓ ਕਿ ਆਪਾਂ ਜਿਹੜੀਆਂ ਪੰਜਾਬ ਵਿਰੋਧੀ ਤਾਕਤਾਂ ਜਿਹੜੀਆਂ ਸਾਡੇ ਪੰਜਾਬ ਪੰਜਾਬੀਅਤ ਨੂੰ ਬਰਬਾਦ ਕਰਨਾ ਚਾਹ ਰਹੀਆਂ, ਸਾਡੇ ਕੋਲ ਜਿਹੜੇ ਹੱਕ ਖੋਹ ਰਹੇ ਆ, ਉਹਨਾਂ ਦਾ ਅਸੀਂ ਡਟ ਕੇ ਮੁਕਾਬਲਾ।
ਰਾਜਾ ਵੜਿੰਗ, ਸੁਣਿਆ ਉਹਨਾਂ ਤੇ FIR ਹੋ ਚੁੱਕੀ ਹੈ, ਮਤਲਬ ਉਸ ਬਿਆਨ ਨੂੰ ਲੈ ਕੇ ਜਿਹੜਾ ਉਹਨਾਂ ਨੇ ਬੂਟਾ ਸਿੰਘ ਬਾਰੇ ਬੋਲਿਆ ਸੀ ਉੱਥੇ ਤਰਨਤਾਰਨ।
ਨਹੀਂ, ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ। ਅਸੀਂ ਤੇ ਚਾਹੁੰਦੇ ਹਾਂ ਕਿ ਪੰਜਾਬ ਜਾਂ ਸਾਡੇ ਗੁਰੂ ਮਹਾਰਾਜ ਦੀ ਸੋਚ ਕਿਸੇ ਵੀ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਸਾਨੂੰ ਇਹੋ ਜਿਹਾ ਵਿਅਕਤੀਗਤ ਕੋਈ ਕਿਸੇ ਦੀਆਂ ਕਮੀਆਂ ਪੇਸ਼ੀਆਂ ਹੋ ਸਕਦੀਆਂ, ਪਰ ਸਾਨੂੰ ਕੋਈ ਜਾਤ ਬਰਾਦਰੀ ਨੂੰ ਇੱਦਾਂ ਵਿੱਚ ਲਿਆ ਕੇ ਨਹੀਂ ਇੱਦਾਂ ਦੀ ਗੱਲ ਕਰਨੀ ਚਾਹੀਦੀ। ਜੇ ਉਹਨਾਂ ਨੇ ਕੀਤੀ ਹੈ ਤੇ ਉਹ ਬੜੀ ਨਿਖੇਧੀਜਨਕ ਆ। ਉਹਦਾ ਅਸੀਂ ਇਹ ਜਾਤ ਪਾਤ।
ਉਹਨਾਂ ਨੇ ਤੁਹਾਡੇ ਜਿਹੜੇ ਇੱਕ ਤੁਹਾਡੇ ਐਮਪੀ ਜਿੱਤੇ, ਸਰਬਜੀਤ ਖਾਲਸਾ ਜਿੱਤੇ, ਕਹਿੰਦੇ ਵੀ ਪਾਰਲੀਮੈਂਟ 'ਚ ਇੱਕ ਦਿਨ ਵੀ ਉਹਨਾਂ ਨੇ ਫਤਿਹ ਦਾ ਨਾਅਰਾ ਨਹੀਂ ਲਾਇਆ।
ਤੇ ਮੇਰਾ ਖਿਆਲ ਚਲੋ ਉਹ ਇੱਕ ਐਮਪੀ ਜਿੱਤਿਆ ਜਾਂ ਉਹਨੂੰ ਮੌਕਾ ਨਹੀਂ ਦਿੱਤਾ ਗਿਆ, ਬਾਕੀ ਜਿਹੜੇ 12 13 ਬੋਲਦੇ ਉਹ ਪੰਜਾਬ ਦੇ ਹੱਕਾਂ ਤੇ ਡਾਕੇ ਪੈ ਰਹੇ, ਉਹ ਕਿਉਂ ਨਹੀਂ ਰੋਕਦੇ? ਉਹਨਾਂ ਦੀ ਕੀ ਕਾਰਗੁਜ਼ਾਰੀ ਆ? ਉਹਨਾਂ ਪੰਜਾਬ ਦੀ ਵਿਧਾਨ ਸਭਾ 'ਚ ਪੰਜਾਬ ਦੇ ਹੱਕਾਂ ਵਾਸਤੇ ਕੀ ਕੀਤਾ? ਇੱਥੇ ਖਾਲੀ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ ਚਲੇ ਜਾਂਦੇ ਆ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਸ਼ਿਆਂ 'ਚ ਬਰਬਾਦ ਹੋ ਗਿਆ। ਇਸ ਕਰਕੇ ਮੇਰਾ ਖਿਆਲ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਧਿਆਨ ਦੇਣਾ ਚਾਹੀਦਾ। ਇਹ ਜਿਹੜੇ ਪੰਜਾਬ ਪਹਿਲਾਂ ਹੀ ਇਹ ਰਾਜਾ ਵੜਿੰਗ ਦੀ ਪਾਰਟੀ ਨੇ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਘਾਣ ਕੀਤਾ, ਪੰਜਾਬ ਨੂੰ ਲੁੱਟਿਆ ਕੁੱਟਿਆ। ਹੁਣ ਮੇਰਾ ਖਿਆਲ ਹੈ ਕਿ ਜਿਹੜੇ ਕਿ ਉਹ ਇਹ ਹੁਣ ਬੌਖਲਾਏ ਹੋਏ ਆ ਕਿ ਇਹਨਾਂ ਨੂੰ ਸਾਰਾ ਕੁਝ ਦੇਦਾ, ਇਹਨਾਂ ਦੀ ਹਾਰ ਸਾਹਮਣੇ ਆ।
ਕਿਉਂਕਿ ਜਿਹੜੀ ਸੈਂਟਰ ਗਵਰਨਮੈਂਟ ਹੈ, ਉਹ ਇਹਨੂੰ ਆਪਣੇ ਅੰਡਰ ਲੈਣਾ ਚਾਹੁੰਦੀ ਹੈ, ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦੀ ਹੈ। ਮੇਨ ਲੜਾਈ ਹੈ ਜਿਹੜੀ, ਉਹ ਮੇਨ ਲੜਾਈ ਪੜ੍ਹਾਈ ਦੀ ਹੈ ਵੀ ਬੱਚਿਆਂ ਨੂੰ ਕੀ ਪੜ੍ਹਾਉਣਾ ਹੈ। ਇਹ ਮਨੂਵਾਦੀ ਸੋਚ ਹੈ ਜਿਹੜੀ, ਉਹ ਉਰੇ ਲਾਗੂ ਕਰਨਾ ਚਾਹੁੰਦੇ ਹੈ। ਉਵੇਂ ਹੀ ਪੜ੍ਹਾਉਣਾ ਚਾਹੁੰਦੇ ਆ ਕਿ ਬੱਚਿਆਂ ਦੀ ਮੈਂਟੈਲਿਟੀ ਸ਼ੁਰੂ ਤੋਂ ਉਵੇਂ ਦੀ ਹੋਵੇ, ਕਿਉਂਕਿ ਤਕਰੀਬਨ ਇਹਨਾਂ ਨੇ ਸਕੂਲਾਂ 'ਚ ਵੀ ਇਹਨਾਂ ਨੇ ਪਿੱਛੇ ਜੇ ਸੂਰਿਆ ਨਮਸਕਾਰ ਔਰ ਉਵੇਂ ਦੀਆਂ ਚੀਜ਼ਾਂ ਲਾਗੂ ਕਰਨੀਆਂ ਚਾਹੀਆਂ ਸੀ, ਤੇ ਉਵੇਂ ਹੀ ਹੌਲੀ ਹੌਲੀ ਹੁਣ ਇਹ ਉੱਪਰਲੀ ਸਟੱਡੀਜ਼ ਦੇ ਵਿੱਚ ਇਹ ਆਪਣੀ ਚੇਂਜ ਕਰਨਾ ਚਾਹੁੰਦੇ ਆ, ਬ੍ਰਾਹਮਣਵਾਦੀ ਸੋਚ ਨੂੰ ਲਾਗੂ ਕਰਨਾ ਚਾਹੁੰਦੇ ਆ, ਹਿੰਦੂ ਇਤਿਹਾਸ ਨੂੰ ਵਿੱਚ ਲਿਆਉਣਾ ਚਾਹੁੰਦੇ ਆ ਕਿ ਸਾਨੂੰ ਲੋੜ ਹੀ ਨਾ ਪਵੇ ਅੱਗੇ ਉਹ ਕਰਨ ਦੀ, ਬੱਚਿਆਂ ਦਾ ਮੈਂਟਲੀ ਮਤਲਬ ਡਿਵੈਲਪ ਹੀ ਉਸ ਤਰੀਕੇ ਨਾਲ ਹੋਣ ਇਹ।
ਹਿੰਦੂ ਸਮਾਜ ਇੱਥੇ, ਮਤਲਬ ਹਿੰਦੂ ਤਾਂ ਇੱਥੇ ਲੈਣਾ ਚਾਹੀਦਾ ਯੂਨੀਵਰਸਿਟੀ 'ਚ।
ਨਹੀਂ ਜੀ, ਜਿਹੜੀ ਸੋਚ ਹੈ ਨਾ, ਪੜ੍ਹਾਈ ਨੂੰ ਚੇਂਜ ਕਰਨਾ ਚਾਹੁੰਦੇ ਆ।
ਹੂੰ ਹੂੰ
ਉਹ ਪੜ੍ਹਾਈ ਹੈ ਜਿਹੜੀ, ਉਹ ਜਿਵੇਂ ਬ੍ਰਾਹਮਣਵਾਦੀ ਸੋਚ ਦੀ ਲਾਗੂ ਕਰਨਾ ਚਾਹੁੰਦੇ ਆ।
ਹੂੰ ਮਤਲਬ ਸਿੱਖਾਂ ਦੇ ਨਾਲ ਜਿਹੜੇ ਮੁੱਦੇ ਹੈਗੇ ਜਾਂ ਸਿੱਖਾਂ ਦਾ ਇਤਿਹਾਸ ਨੂੰ ਚੇਂਜ ਕਰਨਾ ਚਾਹੁੰਦੇ ਨੇ।
ਹਾਂ, ਸਿੱਖਾਂ ਦੇ ਇਤਿਹਾਸ ਨੂੰ ਹੀ, ਉਹੀ ਗੱਲ ਆ ਗਈ ਵੀ ਸਿੱਖਾਂ ਦੇ ਇਤਿਹਾਸ ਨੂੰ ਹੀ ਚੇਂਜ ਕਰਨਾ ਚਾਹੁੰਦੇ ਆ।
ਖਾਲਸਾ ਸਾਹਿਬ, ਤੁਹਾਨੂੰ ਲੈ ਕੇ ਰਾਜਾ ਵੜਿੰਗ ਨੇ ਇੱਕ ਟਿੱਪਣੀ ਕੀਤੀ ਵੀ ਤੁਸੀਂ ਪਾਰਲੀਮੈਂਟ ਜਾ ਕੇ ਫਤਿਹ ਤੱਕ ਨਹੀਂ ਬੁਲਾਉਂਦੇ।
ਕਹਿੰਦੇ ਫਤਿਹ ਤੱਕ ਨਹੀਂ ਬੁਲਾਈ ਹੈਗੀ ਤੁਸੀਂ ਤਾਂ ਕਦੇ।
ਬਾਈ ਜੀ, ਗੱਲ ਪਤਾ ਕੀ ਹੈ, ਹੁਣ ਮੈਂ ਫੇਰ ਤੁਹਾਨੂੰ ਦੱਸ ਦਿੰਦਾ, ਮੈਂ ਫੇਰ ਦੱਸ ਦਿੰਦਾ। ਗੱਲ ਇਹ ਹੈ ਵੀ ਜਿਹੜੇ ਤਾਂ ਮੁੱਦੇ ਤੇ ਮੈਂ ਬੋਲਣਾ ਚਾਹੁੰਦਾ ਹੈ, ਮੇਰੀ ਸਪੀਕਰ ਨਾਲ ਵੀ ਗੱਲ ਹੋਈ ਸੀ, ਉਹਨਾਂ ਦੇ ਨਾਲ ਜਿਹੜੇ ਹੁੰਦੇ ਆ, ਉਹ ਕਹਿੰਦੇ ਜੀ ਵੀ ਇਹ ਮੁੱਦਿਆਂ ਤੇ ਤੁਸੀਂ ਬੋਲ ਨਹੀਂ ਸਕਦੇ।
ਨਾ ਤਾਂ ਤੁਸੀਂ ਕਿਸਾਨੀ ਦੇ ਮੁੱਦੇ ਤੇ ਬੋਲ ਸਕਦੇ ਹੋ, ਨਾ ਤੁਸੀਂ ਅੰਮ੍ਰਿਤਪਾਲ ਦੇ ਮੁੱਦੇ ਤੇ ਬੋਲ ਸਕਦੇ ਹੋ, ਹੋਰ ਕਿਸੇ ਵੀ ਮੁੱਦੇ ਤੇ ਬੋਲ ਲਓ।
ਤੁਸੀਂ ਦਿੱਤੀ ਹੈ ਜੀ ਕਈ ਵਾਰੀ ਰਿਕੁਐਸਟ?
ਮੈਂ ਬਹੁਤ ਵਾਰੀ ਦਿੱਤੀ ਹੈ ਜੀ। ਪਾਰਲੀਮੈਂਟ 'ਚ ਤੁਸੀਂ ਸੈਸ਼ਨ ਜਦੋਂ ਚੱਲਦਾ ਹੁੰਦਾ ਉਦੋਂ ਹੀ ਦੇ ਸਕਦੇ ਹੋ, ਉਦੋਂ ਹੀ। ਉਹ ਕਹਿੰਦੇ ਵੀ ਤੁਸੀਂ ਨਾ ਲਿਖ ਕੇ ਦਿਓ।
ਕਿਸਾਨਾਂ ਦੇ ਮੁੱਦਿਆਂ ਤੇ ਬੋਲਦੇ ਨੇ ਬਾਕੀ ਲੀਡਰ ਤਾਂ ਅਸੀਂ ਸੁਣਦੇ
ਪਰ ਤੁਸੀਂ
ਨਹੀਂ, ਸਾਨੂੰ ਪਤਾ ਨਹੀਂ ਕੀ ਗੱਲ ਹੈ ਜੀ, ਕਿਉਂਕਿ ਜਿਹੜੇ ਮੇਰੇ ਮਦਰ ਸੀ ਉਹ ਵੀ ਜਿੰਨੀ ਵਾਰ ਵੀ ਪਾਰਲੀਮੈਂਟ ਦੇ ਵਿੱਚ ਬੋਲੇ ਆ, ਉਹਨਾਂ ਦੀ ਕਦੇ ਸਪੀਚ ਰਿਕਾਰਡ ਨਹੀਂ ਹੋਈ।
ਹਾਂ ਤੇ ਹੈ ਜੀ।
ਤੇ ਇਹ ਮੈਨੂੰ ਕਹਿੰਦੇ ਵੀ ਹੋਰ ਮੁੱਦੇ ਤੇ ਬੋਲੋ। ਜੇ ਅਸੀਂ ਹੋਰ ਮੁੱਦੇ ਤੇ ਬੋਲਦੇ ਆ ਫਿਰ ਮਤਲਬ ਫਿਰ ਉਹੀ ਗੱਲ ਆ ਜਾਂਦੀ, ਅਗਲੇ ਇਹਨਾਂ ਨੇ ਕਹਿਣਾ ਜੀ ਪ੍ਰੈਸ ਨੇ ਜਾਂ ਹੋਰ ਨੇ ਲੋਕ ਲੀਡਰਾਂ ਨੇ ਕਹਿਣਾ ਜੀ ਜਿਹੜੀ ਗੱਲ ਤੁਸੀਂ ਕਰਨੀ ਸੀ ਤੁਸੀਂ ਹੋਰ ਹੀ ਗੱਲਾਂ ਕਰਕੇ ਆ ਗਏ, ਵੀ ਤੁਸੀਂ ਕਿਸਾਨੀ ਦੀ ਗੱਲ ਹੀ ਪਾਰਲੀਮੈਂਟ 'ਚ
ਪਰ ਖਾਲਸਾ ਜੀ, ਗੱਲ ਇਹ ਪਰ
ਤੁਹਾਡੇ ਮੁੱਦੇ
ਕੀਤੀ।
ਖਾਲਸਾ ਜੀ, ਗੱਲ ਇਹ ਹੈ ਵੀ ਇਹ
ਕਿਹੜੇ ਨੇ? ਮੁੱਦੇ ਕਿਹੜੇ ਨੇ? ਮੁੱਦੇ ਦੱਸ ਦਿਓ ਤੁਹਾਡੇ।
ਮੁੱਦੇ ਤਾਂ ਸਾਡੇ ਜੀ ਆਹੀ ਹੈ ਅੰਮ੍ਰਿਤਪਾਲ ਦਾ ਤਾਂ ਕਿਸਾਨੀ।
ਮੁੱਦੇ, ਓ ਯਾਰ ਇੱਕ ਮਿੰਟ। ਖਾਲਸਾ ਜੀ, ਗੱਲ ਇਹ ਹੈ ਵੀ ਜਦੋਂ ਤੁਹਾਨੂੰ ਲੋਕਾਂ ਨੇ ਉੱਥੋਂ ਜਿਤਾਇਆ ਤਾਂ ਚਲੋ ਠੀਕ ਹੈ ਵੀ ਤੁਹਾਨੂੰ ਅੰਮ੍ਰਿਤਪਾਲ ਦੇ ਮੁੱਦੇ ਤੇ ਜਾਂ ਕਿਸਾਨੀ ਦੇ ਕਿਸੇ ਮੁੱਦੇ ਤੇ ਨਹੀਂ ਬੋਲਣ ਦਿੱਤਾ ਹੋਊਗਾ, ਪਰ ਆਪਦੇ ਖੇਤਰ ਨੂੰ ਲੈ ਕੇ ਤੁਸੀਂ ਗੱਲਾਂ ਬਾਤਾਂ ਰੱਖੀਆਂ, ਕਿਉਂਕਿ ਰਾਜਾ ਵੜਿੰਗ ਦਾ ਕਹਿਣ ਦਾ ਭਾਵ ਇਹ ਸੀ ਵੀ ਖੇਤਰ ਦੇ ਹੋਰ ਵੀ ਬਹੁਤ ਸਾਰੇ ਮੁੱਦੇ ਹੁੰਦੇ ਨੇ, ਵੀ ਆਪਾਂ ਕਿਸੇ ਹੋਰ ਤੇ ਬੋਲੇ,
ਹਾਂਜੀ, ਨਹੀਂ ਹਲੇ ਗੱਲ ਫਿਰ ਉਹੀ ਆ ਗਈ ਨਾ ਜੀ ਦੂਜੇ।
ਵੀ ਆਪਾਂ ਦੋ ਹੀ ਲਿਖ ਕੇ ਦਿੱਤੇ।
ਹਾਂ, ਜੇ ਅਸੀਂ ਹੋਰ ਪਾਸੇ ਬੋਲਦੇ ਆ ਤਾਂ ਉਹਨਾਂ ਨੇ ਕਹਿਣਾ ਜਿਹੜੇ ਮੇਨ ਮੁੱਦੇ ਸੀ ਉਹ ਤਾਂ ਛੱਡਤੇ।
ਪਰ ਖਾਲਸਾ ਜੀ, ਬਾਕੀ ਲੋਕਾਂ ਦੀ ਜ਼ਿੰਮੇਵਾਰੀ ਵੀ ਹੈ ਤੁਹਾਨੂੰ ਹੀ।
ਕਿੰਨੇ ਲੱਖ ਵੋਟਰ ਦਾ ਦਿਲ ਟੁੱਟਦਾ ਇਸ ਚੀਜ਼ ਨੂੰ ਸਰਬਜੀਤ ਖਾਲਸਾ ਨੂੰ ਜਿਤਾ ਕੇ ਫਿਰ।
ਨਹੀਂ, ਬਿਲਕੁਲ ਮੇਰੇ ਜੀ ਵੋਟਰ ਮੇਰੇ ਨਾਲ ਹੈ, ਮੇਰੇ ਨਾਲ ਉਹ ਸਾਰੀ ਗੱਲ ਸਮਝਦੇ ਆ।
ਪਰ ਹੁਣ ਜਿਹੜਾ ਮਨਦੀਪ ਸਿੰਘ,
ਨਹੀਂ, ਔਰ ਇੱਕ ਜਿਵੇਂ ਖਾਲਸਾ ਰਾਜ ਦੀ ਗੱਲ ਜਾਂ ਖਾਲਿਸਤਾਨ ਰਾਜਾ ਵੜਿੰਗ ਕਹਿ ਰਿਹਾ ਕਿ ਸਿੱਧਾ ਸਿੱਧਾ ਇਹ ਤਾਂ ਖਾਲਿਸਤਾਨ ਜਾਂ ਪੰਜਾਬ ਜਾਂਦੇ ਹੋ।
ਅਸੀਂ ਤਾਂ ਜੀ ਕਦੇ ਖਾਲਿਸਤਾਨ ਦੀ ਮੰਗ ਹੀ ਨਹੀਂ ਕੀਤੀ। ਦੱਸੋ ਮੈਂ ਕਿੱਥੇ ਕੀਤੀ ਹੈ?
ਪਰ ਮਨਦੀਪ ਸਿੰਘ ਚੋਣ ਲੜ ਰਹੇ ਨੇ, ਤੁਹਾਨੂੰ ਲੱਗਦਾ ਉੱਥੇ ਲੋਕ ਉਵੇਂ ਸਾਥ ਦੇਣਗੇ? ਕਿਉਂਕਿ ਇੱਕ ਪਰਸੈਪਸ਼ਨ ਇਹ ਵੀ ਹੈ ਵੀ ਆਖਰਕਾਰ ਕਿਤੇ ਨਾ ਕਿਤੇ ਜੀ ਇਹ ਜਿਹੜੇ ਮਸਲੇ ਜਿਹੜੇ ਚੁੱਕਦੇ ਨੇਗੇ ਉਹ ਕਿਤੇ ਨਾ ਜਿਵੇਂ ਹੁਣ ਵੜਿੰਗ ਦਾ ਵੀ ਕਹਿਣ ਦਾ ਭਾਵ ਇਹੀ ਸੀ ਵੀ ਇਹ ਖਾਲਿਸਤਾਨੀ ਸਪੋਰਟ ਸੋਚ ਨੂੰ ਤੁਸੀਂ ਸਪੋਰਟ ਕਰੋਗੇ ਇਹਨੂੰ ਜੇ ਤੁਹਾਨੂੰ ਜਿਤਾਉਂਦੇ ਉਹਨੂੰ?
ਬਿਲਕੁਲ ਦੇਣਗੇ ਜੀ। ਨਹੀਂ ਜੀ, ਐਸੀ ਤਾਂ ਕੋਈ ਗੱਲ ਨਹੀਂ ਹੈ ਜੀ, ਕੋਈ ਤੁਹਾਡੇ ਸਾਹਮਣੇ ਹੀ ਹੈ, ਉਹਨੇ ਹੀ ਜਿੱਤ ਜਾਣਾ ਹੈ ਜੀ।
ਜਿਮਨੀ ਚੋਣ 'ਚ ਸਾਰਾ ਕੁਝ ਸਹੀ ਚੱਲਦਾ ਪਿਆ ਹੈ?
ਠੀਕ ਚੱਲਦਾ ਹੈ ਜੀ, ਠੀਕ ਚੱਲਦਾ ਹੈ। ਹਾਂ ਬਈ ਤੁਸੀਂ ਨਹੀਂ ਬੋਲੇ ਕਿਉਂਕਿ ਸਾਰੇ ਬੋਲੇ, ਮੈਂ ਨਹੀਂ ਬੋਲਿਆ।
ਉਹ ਰੁਕ ਜਾ ਯਾਰ ਇੱਕ ਮਿੰਟ, ਹੋਰ ਨਾ ਕੁਛ ਛੱਡ ਦੀ ਹੁਣ। ਹੂੰ
ਤੇ ਮੈਂ ਕਿਹਾ ਜੀ ਮੈਂ ਜੋ ਬੋਲਣਾ ਹੈ, ਜੋ ਮੇਰੇ ਮਨ ਦੇ ਵਿੱਚ ਹੈ ਗੱਲ ਵੀ ਕਿਸਾਨੀ ਦੀ ਤੇ ਇਹਦੀ ਆਪਣਾ ਅੰਮ੍ਰਿਤਪਾਲ ਬਾਰੇ, ਮੈਂ ਇਹੀ ਗੱਲ ਕਰਨੀ ਹੈ, ਮੈਂ ਹੋਰ ਗੱਲ ਨਹੀਂ ਕੋਈ ਕਰਨੀ।
ਪਰ ਕੋਈ ਡਿਵੈਲਪਮੈਂਟ ਪ੍ਰੋਜੈਕਟ ਨਹੀਂ ਮੰਗਿਆ ਤੁਸੀਂ ਕਦੇ ਉੱਥੇ?
ਪਹਿਲਾਂ ਨਹੀਂ, ਉਹ ਨਹੀਂ, ਐਵੇਂ ਤਾਂ ਜੀ ਮੈਂ ਆਪਣਾ ਪ੍ਰਾਈਵੇਟ ਮੈਂਬਰ ਬਿੱਲ ਦਿੱਤਾ ਗੁਰੂ ਨਾਨਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ, ਮਹਾਰਾਜ ਤੇ, ਸਾਰਾ ਕੁਝ ਦਿੱਤਾ ਹੈ। ਪ੍ਰਾਈਵੇਟ ਮੈਂਬਰ ਬਿੱਲ ਸਭ ਤੋਂ ਪਹਿਲਾਂ ਮੈਂ ਹੀ ਦਿੱਤਾ।
ਪਰ ਮੰਨਦੇ ਨਹੀਂ ਹੈਗੇ ਜੀ ਹੈ ਉਹ।
ਨਹੀਂ ਮੰਨਦੇ ਜੀ। ਤੇ ਉਹ ਮੈਨੂੰ ਕਹਿੰਦੇ ਜੀ ਬਈ ਤੁਸੀਂ ਆਪਣਾ ਬਈ ਨਹੀਂ ਨਹੀਂ ਬਈ ਤੁਸੀਂ ਇਸ ਵਾਰੀ ਬੋਲ ਲਿਓ।
ਭਾਸ਼ਾ ਦਾ ਵੀ ਕੋਈ ਚੱਕਰ ਹੈ, ਭਾਸ਼ਾ।
ਮੈਂ ਕਿਹਾ ਜੀ ਮੈਂ ਤਾਂ ਉਹੀ ਗੱਲ ਕਰਨੀ ਹੈ ਜੋ ਮੈਂ ਕਰਨੀ। ਕਹਿੰਦੇ ਕਰ ਲਿਓ। ਫਿਰ ਆ ਲਾਸਟ ਟਾਈਮ ਸੈਸ਼ਨ ਨਹੀਂ ਲੱਗਿਆ, ਤੁਹਾਨੂੰ ਪਤਾ ਕਾਂਗਰਸ ਰੌਲਾ ਪਾਈ ਗਈ ਵੀ ਬਈ।
ਪਰ ਕੋਸ਼ਿਸ਼ ਤੁਹਾਡੀ ਲਗਾਤਾਰ ਜਾਰੀ ਹੈ ਵੀ ਬੋਲਣਾ ਆਪਾਂ ਨੇ।
ਨਹੀਂ, ਬੋਲਣਾ ਤਾਂ ਹੈ ਹੀ ਹੈ ਜੀ, ਬੋਲਣਾ ਆਪਣੀ ਮਰਜ਼ੀ ਨਾਲ ਹੈ, ਉਹਨਾਂ ਦੀ ਮਰਜ਼ੀ ਨਾਲ ਨਹੀਂ ਬੋਲਣਾ।
ਠੀਕ ਠੀਕ ਠੀਕ, ਬਿਲਕੁਲ।
ਹਾਂ।